ਨਸ਼ਾ ਛੁਡਾਊ ਕੇਂਦਰਾਂ 'ਚ ਇਸ ਉਮੀਦ ਨਾਲ ਲੋਕ ਆਪਣਿਆਂ ਨੂੰ ਲੈ ਕੇ ਜਾਂਦੇ ਨੇ ਕਿ ਪੀੜਤ ਇਸ ਨਾਮੁਰਾਦ ਆਦਤ ਤੋਂ ਆਜ਼ਾਦ ਹੋ ਜਾਵੇ। ਪਰ ਕੀ ਤੁਸੀਂ ਜਾਣਦੇ ਹੋ ਕਿ ਨਸ਼ਾ ਛੁਡਾਊ ਕੇਂਦਰਾਂ 'ਚ ਵੀ ਨਸ਼ਾ ਵੇਚਣ ਦਾ ਕਾਰੋਬਾਰ ਚੱਲਦਾ ਹੈ? ਜੀ ਹਾਂ, ਅੰਮ੍ਰਿਤਸਰ ਪੁਲਿਸ ਨੇ ਗੁਰੂ ਨਾਨਕ ਹਸਪਤਾਲ ਵਿੱਚ ਬਣੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਵਿੱਚ ਨਸ਼ਾ ਵੇਚਣ ਵਾਲੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਮੁਲਜ਼ਮਾਂ ਵਿੱਚੋਂ ਇੱਕ ਨਸ਼ਾ ਛੁਡਾਊ ਕੇਂਦਰ 'ਚ ਵਲੰਟੀਅਰ ਵਜੋਂ ਕੰਮ ਕਰਦਾ ਹੈ। ਪੁਲਿਸ ਹੱਥ ਇਹ ਕਾਮਯਾਬੀ ਐਤਵਾਰ ਨੂੰ ਕੌਮਾਂਤਰੀ ਨਸ਼ਾ ਵਿਰੋਧੀ ਦਿਹਾੜੇ ਮੌਕੇ ਲੱਗੀ।
ਇਹਦੇ 'ਚ ਅਸੀਂ ਮਨਪ੍ਰੀਤ ਉਰਫ ਮੰਨਾ, ਚਿੰਟੂ ਉਰਫ ਗੰਜਾ, ਕਸ਼ਮੀਰ ਉਰਫ ਸ਼ੀਰਾ ਤੇ ਵਰਿੰਦਰ ਉਰਫ ਕਾਕਾ ਤੇ ਮਨਜੀਤ ਉਰਫ ਮੰਨੂ, ਪੰਜ ਬੰਦੇ ਅਸੀਂ ਰਾਉਂਡ ਅਪ ਕੀਤੇ ਨੇ ਡੀ ਐਡਿਕਸ਼ਨ ਸੈਂਟਰ ਤੋਂ, ਜਿਨ੍ਹਾਂ ਕੋਲੋਂ ਅੱਠ ਸੌ ਨਸ਼ੀਲੀਆਂ ਗੋਲੀਆਂ, ਤਿੰਨ ਸੌ ਨਸ਼ੀਲੀਆਂ ਗੋਲੀਆਂ, ਇੱਕ ਤੋਂ ਨਸ਼ੀਲੇ ਕੈਪਸੂਲ, ਚਰਸ ਤੇ ਹੈਰੋਇਨ ਬਰਾਮਦ ਕੀਤੀ ਹੈ। ਇਹਨਾਂ 'ਚ ਜਿਹੜੇ ਡੀ ਐਡਿਕਸ਼ਨ ਸੈਂਟਰ ਜੁਆਇਨ ਕਰਦੇ ਨੇ ਜਾਂ ਓ ਐਸ ਟੀ ਸੈਂਟਰ ਦੇ ਵਿੱਚ ਇਹਨਾਂ ਦਾ ਇੱਕ ਹੁੰਦਾ ਅਮ, ਅ, ਬਣਿਆ ਹੋਇਆ ਜਿਹੜਾ ਉੱਥੇ ਜਿੱਥੋਂ ਦਵਾਈਆਂ ਮਿਲਦੀਆਂ ਨੇ, ਓ ਐਸ ਟੀ ਸੈਂਟਰ ਹੈਗਾ, ਉਹਦੇ 'ਤੇ ਜਿਹੜੇ ਡੀ ਦਵਾਈਆਂ ਲੈਣ ਵਾਲੇ ਨੇ ਜਾਂ ਨਸ਼ਾ ਛੱਡਣ ਵਾਲੇ ਨੇ, ਉਹਨਾਂ ਨੂੰ ਹੀ ਵਲੰਟੀਅਰ ਅਪੁਆਇੰਟ ਕਰ ਦਿੰਦੇ। ਇਹਨਾਂ ਵਿੱਚੋਂ ਇੱਕ ਵਲੰਟੀਅਰ ਸੀਗਾ ਮਨਜੀਤ ਸਿੰਘ ਨਾਂ ਦਾ, ਜਿਹਦਾ I card ਵੀ ਹੈ ਤੁਹਾਡੇ ਕੋਲ ਹੈਗਾ। ਮਨਜੀਤ ਸਿੰਘ ਨਾਂ ਦਾ ਇਹ ਵਲੰਟੀਅਰ ਹੈਗਾ। ਇਸ ਵਲੰਟੀਅਰ ਦਾ ਹੀ ਇਹ ਕੰਮ ਸੀ ਕਿ ਜਿਸ ਕਿਸੇ ਨਸ਼ੇੜੀ ਦੀ, ਜਿਸ ਕਿਸੇ ਨਸ਼ਾ ਦਾ ਅ, ਸੇਵਨ ਕਰਨ ਵਾਲੇ ਦੀ ਕੋਈ ਨਹੀਂ ਬਣਦੀ ਸੀ, ਫਾਈਲ ਨਹੀਂ ਬਣਦੀ ਸੀ, ਉਹ ਉਹਦੀ ਫਾਈਲ ਮੈਨੇਜ ਕਰਕੇ ਡੀ ਐਡਿਕਸ਼ਨ ਸੈਂਟਰ ਤੋਂ ਨਵੇਂ ਸਿਰਿਓਂ ਜਾਰੀ ਕਰਾਉਂਦਾ ਸੀ ਤੇ ਉਹਨੂੰ ਉਹਦੇ ਕੋਲੋਂ ਫਿਰ ਇਹਦੇ ਅ, ਬਦਲੇ 'ਚ ਜਿਹੜਾ ਉਹਨਾਂ ਨੂੰ ਗੋਲੀਆਂ ਦਾ ਪੱਤਾ ਮਿਲਦਾ ਸੀ, ਉਹ ਆਪਣੀ ਦਵਾਈ ਵੱਖਰੇ ਤੌਰ 'ਤੇ ਉਹਦੇ ਵਿੱਚੋਂ ਆਪਣਾ ਹਿੱਸਾ ਲੈਂਦਾ ਸੀ। ਤੇ ਜਦੋਂ ਜੇ ਕੋਈ ਛੁੱਟੀ ਹੈਗੀ ਹੈ, ਜੇ ਕੋਈ ਸੰਡੇ ਹੈਗਾ ਜਾਂ ਕੋਈ ਇੱਦਾਂ ਦਾ ਕੋਈ ਡੇ ਹੈਗਾ ਜਦੋਂ ਇਹ ਡੀ ਐਡਿਕਸ਼ਨ ਸੈਂਟਰ ਜਾਂ ਓ ਐਸ ਟੀ ਬੰਦ ਹੈਗਾ, ਤਾਂ ਉਹ ਜਿਹੜੀ ਆਪਣੀ ਇਕੱਠੇ ਕੀਤੇ ਹੋਏ ਨਸ਼ੇ ਨੇ ਉਹਨਾਂ ਨੂੰ ਮਰਜ਼ੀ ਦੀ ਕੀਮਤ ਦੇ ਕੇ ਵੇਚਦਾ ਸੀ।
ਪੁਲਿਸ ਨੇ ਪਿਛਲੇ ਦਿਨੀ ਵੀ ਇਸ ਕੇਂਦਰ 'ਚ ਰੇਡ ਕੀਤੀ ਸੀ, ਜਿਸ 'ਚ ਸਾਹਮਣੇ ਆਇਆ ਕਿ ਕੁਝ ਨਸ਼ਾ ਕਾਰੋਬਾਰੀ ਇੱਥੇ ਨਸ਼ਾ ਛੱਡਣ ਆਉਣ ਵਾਲੇ ਨੌਜਵਾਨਾਂ ਨੂੰ ਆਪਣੀਆਂ ਗੱਲਾਂ 'ਚ ਭਰਮਾ ਕੇ ਨਸ਼ਾ ਵੇਚਦੇ ਨੇ। ਇਸ ਤੋਂ ਇਲਾਵਾ ਸੈਂਟਰ 'ਚ ਮਿਲਣ ਵਾਲੀਆਂ ਮੁਫਤ ਦਵਾਈਆਂ ਬਾਹਰ ਮਨਮਰਜ਼ੀ ਦੀ ਕੀਮਤ ਤੇ ਵੀ ਵੇਚਣ ਦੇ ਇਲਜ਼ਾਮ ਨੇ। ਪੁੱਛਗਿੱਛ ਵਿੱਚ ਇਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਨਸ਼ਾ ਵੇਚਣ ਲਈ ਗਾਹਕਾਂ ਦਾ ਇੰਤਜ਼ਾਰ ਕਰਨਾ ਪੈਂਦਾ ਸੀ, ਪਰ ਨਸ਼ਾ ਛੁਡਾਊ ਕੇਂਦਰ 'ਚ ਆਸਾਨੀ ਨਾਲ ਨਸ਼ਾ ਖਰੀਦਣ ਵਾਲੇ ਮਿਲ ਜਾਂਦੇ ਨੇ।